ਦੋ ਹਜ਼ਾਰ ਸਤਾਰਾਂ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਲਈ ਆਮ ਆਦਮੀ ਪਾਰਟੀ ਨੇ ਪਹਿਲੀ ਸੂਚੀ ਜਾਰੀ ਕਰ ਦਿੱਤੀ ਹੈ। ਲਿਸਟ ਵਿੱਚ ਐਚ ਐਸ ਫੂਲਕਾ ਤੇ ਹਿੰਮਤ ਸਿੰਘ ਸ਼ੇਰਗਿੱਲ ਵਰਗੇ ਜਾਣੇ ਪਹਿਚਾਣੇ ਚਿਹਰਿਆਂ ਤੋਂ ਇਲਾਵਾ ਕਈ ਅਜਿਹੇ ਉਮੀਦਵਾਰ ਵੀ ਨੇ ਜਿਨ੍ਹਾਂ ਦੇ ਬਾਰੇ ਕੋਈ ਨਹੀਂ ਜਾਣਦਾ। ਤੁਹਾਨੂੰ ਦੱਸਦੇ ਹਾਂ ਅਜਿਹੇ ਹੀ ਕੁਝ ਉਮੀਦਵਾਰਾਂ ਦੇ ਬਾਰੇ। ਹਲਕਾ ਬਠਿੰਡਾ ਦਿਹਾਤੀ, ਉਮੀਦਵਾਰ ਰੁਪਿੰਦਰ ਕੌਰ। ਬਠਿੰਡਾ ਦਿਹਾਤੀ ਤੋਂ ਦਲਿਤ ਪਰਿਵਾਰ ਦੇ ਨਾਲ ਸੰਬੰਧਿਤ ਰੁਪਿੰਦਰ ਕੌਰ ਰੂਬੀ ਨੂੰ ਟਿਕਟ ਦਿੱਤੀ ਗਈ ਹੈ। ਸਤਾਈ ਸਾਲਾਂ ਰੁਪਿੰਦਰ ਪੰਜਾਬ ਯੂਨੀਵਰਸਿਟੀ ਤੋਂ ਕਾਨੂੰਨ ਦੇ ਵਿਸ਼ੇ ਵਿੱਚ ਪੀ ਐਚ ਡੀ ਕਰ ਰਹੀ ਹੈ। ਪਹਿਲਾਂ ਉਹ ਬਠਿੰਡਾ ਦੇ ਲਾਅ ਕਾਲਜ ਦੇ ਵਿੱਚ ਸਹਾਇਕ ਪ੍ਰੋਫੈਸਰ ਸੀ। ਬੀਤੇ ਅਪ੍ਰੈਲ ਮਹੀਨੇ 'ਚ ਉਹਨਾਂ ਨੇ ਆਪਣੀ ਨੌਕਰੀ ਛੱਡ ਦਿੱਤੀ ਸੀ। ਆਮ ਆਦਮੀ ਪਾਰਟੀ ਦੇ ਇਸਤਰੀ ਵਿੰਗ ਦੀ ਜ਼ੋਨਲ ਇੰਚਾਰਜ ਰੁਪਿੰਦਰ ਦੋ ਹਜ਼ਾਰ ਤੇਰਾਂ ਦੇ ਵਿੱਚ ਆਪਣੇ ਪਿਤਾ ਮਲਕੀਤ ਸਿੰਘ ਸਮੇਤ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਈ ਸੀ।
ਤੁਹਾਨੂੰ ਪਤਾ ਹੀ ਕਿ ਸਾਡਾ ਜੋ ਸਿਸਟਮ ਹੈ ਕਿੰਨਾ ਗੰਦਲਾ ਹੋ ਚੁੱਕਿਆ ਹੈ, ਭ੍ਰਿਸ਼ਟਾਚਾਰੀ ਹੈ, ਕਿਸਾਨ ਸੁਸਾਈਡ ਕਰ ਰਹੇ ਨੇ, ਸਾਡੇ ਨੌਜਵਾਨ ਮੁੰਡੇ ਕੁੜੀਆਂ ਨਸ਼ੇ ਕਰ ਰਹੇ ਨੇ, ਨੌਕਰੀਆਂ ਮਿਲ ਨਹੀਂ ਰਹੀਆਂ। ਤਾਂ ਅਸੀਂ ਇੱਥੇ ਰਾਜ ਕਰਨ ਨਹੀਂ ਆਏ, ਅਸੀਂ ਇੱਥੇ ਸਿਸਟਮ ਚੇਂਜ ਕਰਨ ਆਏ ਹਾਂ। ਤਾਂ ਸਪੈਸ਼ਲੀ ਸਾਡੇ ਨਾਲ ਯੂਥ ਬਹੁਤ ਜੁੜਿਆ ਹੋਇਆ ਹੈ, ਤਾਂ ਅਸੀਂ ਕਿਸਾਨਾਂ ਦੀ, ਯੂਥ ਦੀ ਭਲਾਈ ਲਈ ਬਹੁਤ ਕੰਮ ਕਰਾਂਗੇ।
ਹਲਕਾ ਰੂਪਨਗਰ, ਉਮੀਦਵਾਰ ਅਮਰਜੀਤ ਸਿੰਘ। ਰੂਪਨਗਰ ਹਲਕੇ ਤੋਂ ਪਾਰਟੀ ਨੇ ਅਮਰਜੀਤ ਸਿੰਘ ਦੇ ਉੱਤੇ ਭਰੋਸਾ ਜਤਾਇਆ ਹੈ। ਅਠੱਤੀ ਸਾਲਾਂ ਦੇ ਅਮਰਜੀਤ ਪੇਸ਼ੇ ਦੇ ਵਜੋਂ ਟੈਕਸੀ ਆਪਰੇਟਰ ਨੇ। ਦਿੱਲੀ ਦੇ ਸਰਿਤਾ ਵਿਹਾਰ ਦੇ ਵਿੱਚ ਉਹਨਾਂ ਦਾ ਟੈਕਸੀ ਸਟੈਂਡ ਹੈ। ਨੂਰਪੁਰ ਬੇਦੀ ਦੇ ਪਿੰਡ ਸੰਦੋਆ ਦੇ ਵਿੱਚ ਜਨਮੇ ਅਮਰਜੀਤ ਦਾ ਕੋਈ ਵੀ ਸਿਆਸੀ ਪਿਛੋਕੜ ਨਹੀਂ ਹੈ। ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਮਰਜੀਤ ਨੇ ਆਮ ਆਦਮੀ ਪਾਰਟੀ ਲਈ ਦਿੱਲੀ ਚੋਣਾਂ ਦੇ ਦੌਰਾਨ ਪ੍ਰਚਾਰ ਕੀਤਾ ਸੀ।
ਪਾਰਟੀ ਵਿੱਚ ਸਾਰੇ ਨਵੇਂ ਚਿਹਰੇ ਹੈ, ਨਵੇਂ ਹੋਏ ਆਏ ਹੋਏ ਹੈ। ਪਾਰਟੀ ਨੇ ਬੜੇ ਫੈਸਲੇ ਲਏ ਆ, ਸੋਚ ਸਮਝ ਕੇ ਲਏ ਆ, ਸਾਰੇ ਸਾਡੇ ਨਾਲ ਹੈ। ਸਾ ਜਿੰਨੇ ਵੀ ਸਾਡੇ ਕੈਂਡੀਡੇਟ ਤੇ ਜਿਸ ਨੂੰ ਵੀ ਪਾਰਟੀ ਨੇ ਸਮਝਿਆ ਹੈ ਚੰਗਾ, ਉਹ ਪਾਰਟੀ ਨੇ ਚੋਣ ਕਰ ਦਿੱਤੀ ਹੈ।
ਹਲਕਾ ਫਤਿਹਗੜ੍ਹ ਚੂੜੀਆਂ, ਉਮੀਦਵਾਰ ਗੁਰਵਿੰਦਰ ਸਿੰਘ ਸ਼ਾਮਪੁਰਾ। ਗੁਰਦਾਸਪੁਰ ਦੇ ਵਿਧਾਨ ਸਭਾ ਹਲਕੇ ਫਤਿਹਗੜ੍ਹ ਚੂੜੀਆਂ ਤੋਂ ਉਮੀਦਵਾਰ ਐਲਾਨੇ ਗਏ ਨੇ। ਜੱਟ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਸ਼ਾਮਪੁਰਾ ਦਾ ਲੰਮਾ ਸਿਆਸੀ ਪਿਛੋਕੜ ਰਿਹਾ ਏ। ਸਾਲ ਉੱਨੀ ਸੌ ਚੁਰਾਨਵੇਂ ਦੇ ਵਿੱਚ ਆਜ਼ਾਦ ਤੌਰ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣੇ। ਉੱਨੀ ਸੌ ਛਿਆਨਵੇਂ ਤੋਂ ਦੋ ਹਜ਼ਾਰ ਗਿਆਰਾਂ ਤੱਕ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ। ਸ਼ਾਮਪੁਰਾ ਨੂੰ ਸਾਲ ਦੋ ਹਜ਼ਾਰ ਛੇ ਦੇ ਵਿੱਚ ਅਵਤਾਰ ਸਿੰਘ ਮੱਕੜ ਦੇ ਖਿਲਾਫ ਚੋਣ ਲੜਨ ਕਾਰਨ ਉਸ ਵੇਲੇ ਦੇ ਪਾਰਟੀ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਨੇ ਪਾਰਟੀ ਤੋਂ ਬਾਹਰ ਕੱਢ ਦਿੱਤਾ ਸੀ। ਸ਼ਾਮਪੁਰਾ ਬਟਾਲਾ ਸ਼ੂਗਰ ਮਿਲ ਦੇ ਚੇਅਰਮੈਨ ਵੀ ਰਹੇ ਨੇ। ਲੰਬੇ ਸਮੇਂ ਤੋਂ ਸਿਆਸਤ ਨਾਲ ਜੁੜੇ ਹੋਣ ਕਾਰਨ ਹਲਕੇ ਦੇ ਵਿੱਚ ਉਹਨਾਂ ਦਾ ਚੰਗਾ ਪ੍ਰਭਾਵ ਹੈ।
ਬਹੁਤ ਇਸ ਗੱਲ ਦੀ ਜ਼ਿਆਦਾ ਖੁਸ਼ੀ ਆ ਕਿ ਪਾਰਟੀ ਨੇ ਮੇਰੇ ਤੇ ਭਰੋਸਾ ਪ੍ਰਗਟ ਕੀਤਾ। ਅਰਵਿੰਦ ਕੇਜਰੀਵਾਲ ਨੈਸ਼ਨਲ ਲੀਡਰ ਨੇ ਜਿਹੜੇ, ਉਹਨਾਂ ਦੀ ਚੰਗੀ ਅਸੀਂ ਸੋਚ ਨਾਲ ਜੁੜੇ ਸਾਂ ਤੇ ਪਾਰਟੀ ਨੇ ਮੈਨੂੰ ਇਹ ਮੌਕਾ ਬਖਸ਼ਿਸ਼ ਕੀਤਾ। ਮੈਂ ਜਿਹੜੀ ਡਿਊਟੀ ਪਾਰਟੀ ਨੇ ਦਿੱਤੀ ਆ, ਪਹਿਲਾਂ ਵੀ ਬਤੌਰ ਵਲੰਟੀਅਰ ਮੈਂ ਕੰਮ ਕਰਦਾ ਰਿਹਾ, ਜੋ ਪਾਰਟੀ ਮੈਨੂੰ ਡਿਊਟੀ ਦਿੰਦੀ ਰਹੀ ਆ। ਹੁਣ ਜੇ ਪਾਰਟੀ ਨੇ ਮੈਨੂੰ ਭਰੋਸਾ ਪ੍ਰਗਟ ਕਰਕੇ ਟਿਕਟ ਦਿੱਤੀ ਆ ਤੇ ਮੈਂ ਉਸੇ ਤਰ੍ਹਾਂ ਹੀ ਤਨਦੇਹੀ ਨਾਲ ਨਿਭਾਵਾਂਗਾ, ਲੋਕਾਂ ਦੀ ਸੇਵਾ ਕਰਾਂਗਾ, ਚੰਗੇ ਤਰੀਕੇ ਨਾਲ ਲੋਕਾਂ ਦਾ ਵਿਚਰਾਂਗਾ ਔਰ ਪਾਰਟੀ ਨੂੰ ਵੀ ਤੇ ਲੋਕਾਂ ਨੂੰ ਵੀ ਯਕੀਨ ਦਿਵਾਉਣਾ, ਇਹ ਸੇਵਾ ਮੈਂ ਇਮਾਨਦਾਰੀ ਨਾਲ ਕਰੂੰਗਾ।
ਹਲਕਾ ਬਲਾਚੌਰ, ਉਮੀਦਵਾਰ retire brigadier Rajkumar. Retire brigadier Rajkumar Balachaur ਹਲਕੇ ਤੋਂ ਉਮੀਦਵਾਰ ਐਲਾਨੇ ਗਏ ਨੇ। ਰਾਜਕੁਮਾਰ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਫੌਜ ਤੋਂ ਰਿਟਾਇਰ ਹੋਏ ਸੀ। ਜਨਵਰੀ ਦੋ ਹਜ਼ਾਰ ਸੋਲਾਂ ਵਿੱਚ ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰ ਵਜੋਂ ਪਾਰਟੀ ਦੇ ਵਿੱਚ ਸ਼ਾਮਿਲ ਹੋਏ।
ਬ੍ਰਿਗੇਡੀਅਰ ਰਾਜਕੁਮਾਰ ਸਾਲ ਉੱਨੀ ਸੌ ਸਤਾਸੀ ਦੇ ਵਿੱਚ ਇੰਡੀਅਨ ਪੀਸ ਕੀਪਿੰਗ ਫੋਰਸ ਦਾ ਹਿੱਸਾ ਵੀ ਰਹੇ। ਇਸ ਤੋਂ ਇਲਾਵਾ ਉਹ ਛੱਬੀ ਗਿਆਰਾਂ ਹਮਲੇ ਤੋਂ ਬਾਅਦ ਸੁਰੱਖਿਆ ਮਾਪਦੰਡਾਂ ਦੀ ਜਾਂਚ ਲਈ ਬਣਾਏ ਗਏ ਪੈਨਲ ਦਾ ਵੀ ਹਿੱਸਾ ਰਹੇ।
ਦਿੱਲੀ ਮੈਂ ਬਹੁਤ ਨਜ਼ਦੀਕ ਤੋਂ ਆਮ ਆਦਮੀ ਪਾਰਟੀ ਨੂੰ ਦੇਖਦਾ ਰਿਹਾ। ਇਹਨਾਂ ਦੀ ਫੰਕਸ਼ਨਿੰਗ, ਇਹਨਾਂ ਦੇ ਤੌਰ ਤਰੀਕੇ, ਇਹਨਾਂ ਦੀ ਲੋਕਾਂ ਨੂੰ ਮਿਲਦਾ ਰਿਹਾ, ਇਹਨਾਂ ਦੇ ਵਿਜ਼ਨਸ ਜਾਂ ਇਹਨਾਂ ਦੀ ਨੇਕ ਨੀਤੀ ਦੇਖ ਕੇ ਮੈਂ ਬਹੁਤ ਮੋਟੀਵੇਟ ਹੋਇਆ। ਮੈਂ ਠਾਣ ਲਿਆ ਕਿ ਮੈਂ ਹੁਣ ਜਿੰਨੀ ਮੇਰੀ ਬਚੀ ਹੋਈ ਜ਼ਿੰਦਗੀ ਹੈ, ਮੈਂ ਆਮ ਆਦਮੀ ਪਾਰਟੀ ਨੂੰ ਦੇਵਾਂਗਾ ਤੇ ਆਪਣੇ ਇਲਾਕੇ ਨੂੰ ਇੱਕ ਇੱਕ ਮੈਂ ਇੱਥੇ ਦੇ ਬੱਚੇ ਨੂੰ, ਬਲਾਚੌਰ ਦੇ ਨੂੰ, ਬਜ਼ੁਰਗ ਨੂੰ, ਉਹਨਾਂ ਦੀ ਸੇਵਾ ਕਰਾਂਗਾ।
ਹਲਕਾ ਸਾਹਨੇਵਾਲ, ਉਮੀਦਵਾਰ ਹਰਜੋਤ ਸਿੰਘ ਬੈਂਸ। ਹਰਜੋਤ ਬੈਂਸ ਆਮ ਆਦਮੀ ਪਾਰਟੀ ਦੇ ਪੰਜਾਬ ਯੂਥ ਵਿੰਗ ਦੇ ਪ੍ਰਧਾਨ ਤੇ ਚੰਡੀਗੜ੍ਹ ਤੋਂ ਪਾਰਟੀ ਦੇ ਅਬਜ਼ਰਵਰ ਵੀ ਨੇ। ਪੱਚੀ ਸਾਲ ਦੇ ਹਰਜੋਤ ਬੈਂਸ ਪੇਸ਼ੇ ਦੇ ਵਜੋਂ ਵਕੀਲ ਨੇ, ਪਾਰਟੀ ਦੀ ਨੈਸ਼ਨਲ ਐਗਜ਼ੀਕਿਊਟਿਵ ਦੇ ਸਭ ਤੋਂ ਘੱਟ ਉਮਰ ਦੇ ਮੈਂਬਰ ਵੀ। ਹਰਜੋਤ ਨੇ ਅੰਨਾ ਹਜ਼ਾਰੇ ਦੇ ਅੰਦੋਲਨ ਦੇ ਦੌਰਾਨ ਵੱਧ ਚੜ੍ਹ ਕੇ ਹਿੱਸਾ ਲਿਆ ਸੀ। ਉਹ ਅਰਵਿੰਦ ਕੇਜਰੀਵਾਲ ਦੇ ਕਰੀਬੀ ਮੰਨੇ ਜਾਂਦੇ ਨੇ।